ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Punjab Info T V ਤੇ। ਅੱਜ ਦੀ ਵੀਡੀਓ ਸ਼ਹਿਰ ਬਰਨਾਲਾ, ਬਾਈ ਕੋਲ ਸਵਿਫਟ ਕਾਰ ਵਿਕਾਊ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਬਾਈ ਕੋਲ ਸਵਿਫਟ ਗੱਡੀ ਆ, ਨੰਬਰ ਬਹੁਤ ਵਧੀਆ ਪੀ ਵੀ ਤੇਰਾਂ ਬੀ ਸੰਤਾਲੀ ਸੌ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਬਲਵਿੰਦਰ ਸਿੰਘ ਜੀ।
ਸ਼ਹਿਰ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਸਵਿਫਟ ਦੱਸੋ ਕਿਹੜੇ ਮਾਡਲ ਆਪਣੀ ਕਾਰ?
ਇਹ ਦੋ ਹਜ਼ਾਰ ਤੇਰਾਂ ਮਾਡਲ ਬਾਈ ਜੀ।
ਤੇਰਾਂ ਮਾਡਲ ਆ।
ਹਾਂਜੀ।
ਠੀਕ ਹੈ ਜੀ। ਇੰਜਨ ਉਂਜਨ ਓਕੇ ਬਾਈ?
ਹਾਂਜੀ, ਇੰਜਨ ਓਕੇ ਜੀ।
ਠੀਕ ਆ। ਲਾਏ ਦੇਖ ਸਕਦੇ ਭਰਾ, ਲਾਏ ਲੱਗੇ, ਟਾਇਰ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਇੱਕ ਮਿੰਟ, ਲਓ ਜੀ, ਚਾਰੇ ਟਾਇਰ ਦਿਖਾ ਦੀ ਪਹਿਲਾਂ। ਲਓ ਜੀ, ਕਲਰ ਬਹੁਤ ਸੋਹਣਾ ਤੇ ਨੰਬਰ ਵੀ ਬਹੁਤ ਸੋਹਣਾ। ਲਓ ਜੀ, ਟਾਇਰ ਚੈੱਕ ਕਰ ਸਕਦੇ ਭਰਾ। ਬਈ ਆ ਚਾਬੀ ਔਨ ਕਰਿਓ ਮਾੜਾ, ਡੈਕ ਜਾ ਦੂਜਾ ਡੈਕ ਲੱਗਾ ਬਈ, ਟੱਚ ਟੱਚ ਆ ਨਾ ਵੀਰੇ ਇਹ?
ਹਾਂਜੀ ਬਾਈ ਜੀ।
ਲਓ ਜੀ, ਟੱਚ ਕਰਿਓ ਚਾਲੂ ਮਾੜਾ ਜਿਹਾ ਹੁਣ, ਗਾਣਾ ਨਾ ਚੱਲਣ ਦੇ, ਵੈਸੇ ਔਨ ਕਰ ਲਓ ਵੀ ਚੱਲਦਾ ਨਾ। ਓਕੇ। ਲਓ ਜੀ, ਸਕਰੀਨ ਚੱਲ ਪਈ, ਬੰਦ ਕਰ ਦਿਓ ਹੁਣ ਚਾਬੀ। ਲਓ ਜੀ, ਸੀਟ ਕਵਰ ਬਹੁਤ ਘੈਂਟ ਆ। ਠੀਕ ਹੈ ਜੀ। ਲੈ ਇਧਰ ਦੇ ਕਿੰਨੇ ਕਿਲੋਮੀਟਰ ਚਲੀ ਜਾਂਦੇ? ਔਨ ਕਰਿਓ ਮਾੜੀ ਚਾਬੀ ਫਿਰ। ਕਿੰਨੇ ਆ? ਅੱਸੀ?
ਅੱਸੀ ਹਜ਼ਾਰ, ਅੱਸੀ ਪੰਜ ਇੱਕ ਸੌ ਪਚਵੰਜਾ।
ਠੀਕ ਹੈ ਜੀ। ਲੋ ਮਾੜਾ ਸਟਾਰਟ ਵੀ ਕਰ ਦੋ, ਨਾਲੇ ਬੋਨਟ ਖੋਲ ਦਿਓ ਜੀ। ਲਓ ਜੀ, ਤੁਹਾਡੇ ਸਟਾਰਟ ਵੀ ਕਰਕੇ ਦਿਖਾ ਦਿੰਦੇ ਆ। ਲਓ ਜੀ, ਆਵਾਜ਼ ਬੂਝ ਚੈੱਕ ਕਰ ਸਕਦੇ ਭਰਾ। ਲਾਈਟਾਂ ਲੂਟਾਂ ਲੱਗੀਆਂ, ਫੋਕ ਲੈਂਪ ਨਵੀਂ। ਉਹ ਖੋਲ ਦੋ ਬੋਨਟ ਜੀ। ਬਾਈ ਦਾ ਨੰਬਰ ਟਾਈਟਲ ਸੈਂਟਰ। ਲਓ ਜੀ, ਬੈਟਰੀ ਨਵੀਂ ਆ, ਇੰਜਨ ਚੈੱਕ ਕਰ ਸਕਦੇ ਭਰਾ। ਲਓ ਜੀ, ਏਸੀ ਉਸੀ ਓਕੇ ਵੀਰੇ?
ਹਾਂਜੀ ਵੀਰੇ, ਹੀਟਰ ਵੀ ਚੱਲਦਾ, ਏਸੀ ਵੀ ਚੱਲਦਾ।
ਹੀਟਰ ਹੂਟਰ ਸਾਰਾ ਕੁਛ? ਲਓ ਜੀ, ਕੰਡੀਸ਼ਨ ਚੈੱਕ ਕਰ ਸਕਦੇ ਆ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਾਵਾਂਗੇ ਭਰਾ, ਬਾਈ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ, ਸ਼ਹਿਰ ਬਰਨਾਲਾ। ਰੱਖ ਦਿਓ ਜੀ ਬੋਨਟ। ਲਓ ਜੀ, ਰੱਖ ਦਿਓ, ਰੱਖ ਦਿਓ। ਮਾੜੀ ਡਿੱਗੀ ਵੀ ਖੋਲ ਦਿਓ, ਨਾਲ ਡਿੱਗੀ ਵੀ ਦਿਖਾ ਦਿਓ। ਕੰਡੀਸ਼ਨ ਚੈੱਕ ਕਰ ਸਕਦੇ ਭਰਾ, ਕਾਰ ਸਾਫ ਆ, ਤੇਰਾਂ ਮਾਡਲ ਆ। ਵੀਰੇ ਨੌ ਆਪਣੇ ਆ ਇਹ?
ਨਹੀਂ ਜੀ।
ਠੀਕ ਆ, ਓਕੇ। ਲਓ ਜੀ, ਨੰਬਰ ਲੱਗੇ, ਨੰਬਰ ਪਲੇਟ ਲੱਗੀ ਹੋਈ, ਨੰਬਰ ਬਹੁਤ ਘੈਂਟ ਆ, ਸੰਤਾਲੀ ਸੌ। ਲਓ ਜੀ, ਲਓ ਜੀ, ਐਫੀਡੇਵਿਟ ਮਿਲ ਜੂ?
ਹਾਂਜੀ ਹਾਂ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਭਾਈ ਰੇਟ ਸੱਚ ਇਹਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ, ਠੀਕ ਹੈ। ਰੇਟ ਬਾਈ ਫੋਨ ਤੇ। ਠੀਕ ਹੈ, ਜੈ ਜੀ ਹੋ ਬਾਈ।
ਹਾਂਜੀ ਹਾਂਜੀ, ਜੈ ਜੀ।
ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.